ਦੋਸਤੋ, ਅੱਜ ਦੀ ਕਹਾਣੀ ਰਾਜਾ ਭੋਜ ਅਤੇ ਗੰਗੂ ਤੇਲੀ ਦੀ ਹੈ। ਇਹ ਕਹਾਣੀ ਬਹੁਤ ਹੀ ਸਿੱਖਿਆਦਾਇਕ ਹੈ। ਮੈਨੂੰ ਪੂਰਾ ਯਕੀਨ ਹੈ ਕਿ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਦੋਸਤੋ, ਇਹ ਕਹਾਣੀ ਕਰਮਾਂ ਦੇ ਫਲ ਦੇ ਆਧਾਰਿਤ ਹੈ। ਤਾਂ ਆਓ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਜੇਕਰ ਕਹਾਣੀ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਜ਼ਰੂਰ ਕਰਨੀ। ਰਾਜਾ ਭੋਜ ਇੱਕ ਨਿਆਂਪਸੰਦ ਰਾਜਾ ਸੀ। ਉਹ ਆਪਣੀ ਪ੍ਰਜਾ ਨੂੰ ਪੁੱਤਰਾਂ ਵਾਂਗ ਪਿਆਰ ਕਰਦਾ ਸੀ। ਉਹਨਾਂ ਦੇ ਦਰਬਾਰ ਵਿੱਚ ਕਈ ਵਿਦਵਾਨ ਲੋਕ ਵੀ ਰਹਿੰਦੇ ਸੀ। ਰਾਜਾ ਭੋਜ ਹਮੇਸ਼ਾ ਚਾਪਲੂਸ ਅਤੇ ਖੁਸ਼ਾਮਦੀ ਲੋਕਾਂ ਤੋਂ ਦੂਰ ਰਹਿੰਦਾ ਸੀ। ਰਾਜਾ ਭੋਜ ਨੂੰ ਉਹਨਾਂ ਦੀ ਪ੍ਰਜਾ ਦੇਵਤਾ ਵਾਂਗ ਪੂਜਦੀ ਸੀ ਅਤੇ ਉਹਨਾਂ ਦੀ ਜੈ ਜੈਕਾਰ ਕਰਦੀ ਸੀ। ਰਾਜਾ ਆਪਣੀ ਪ੍ਰਜਾ ਦੇ ਦੁੱਖ ਸੁੱਖ ਦਾ ਪਤਾ ਲਗਾਉਣ ਲਈ ਰਾਤ ਨੂੰ ਭੇਸ ਬਦਲ ਕੇ ਉਹਨਾਂ ਦੇ ਘਰਾਂ ਦੇ ਆਸ-ਪਾਸ ਘੁੰਮਦੇ ਰਹਿੰਦੇ ਸੀ, ਜਿਸ ਨਾਲ ਉਹ ਆਪਣੀ ਪ੍ਰਜਾ ਦੇ ਦੁੱਖ ਸੁੱਖ ਦਾ ਸਹੀ ਪਤਾ ਲਗਾ ਲੈਂਦੇ ਸੀ। ਇੱਕ ਦਿਨ ਰਾਤ ਦੇ ਸਮੇਂ ਰਾਜਾ ਭੋਜ ਇੱਕ ਗਰੀਬ ਬ੍ਰਾਹਮਣ ਦੀ ਝੁੱਗੀ ਦੇ ਕੋਲੋਂ ਲੰਘ ਰਿਹਾ ਸੀ। ਉਦੋਂ ਉਹਨਾਂ ਦੀ ਨਜ਼ਰ ਇੱਕ ਗਰੀਬ ਬ੍ਰਾਹਮਣ ਅਤੇ ਬ੍ਰਾਹਮਣੀ ਤੇ ਪਈ। ਬ੍ਰਾਹਮਣ ਦੀ ਝੁੱਗੀ ਵਿੱਚ ਇੱਕ ਛੋਟਾ ਜਿਹਾ ਦੀਵਾ ਜਗ ਰਿਹਾ ਸੀ। ਉਹ ਬ੍ਰਾਹਮਣ ਆਪਣੀ ਪਤਨੀ ਨੂੰ ਕਹਿ ਰਿਹਾ ਸੀ, ਹੁਣ ਮੈਂ ਬਹੁਤ ਬੁੱਢਾ ਹੋ ਗਿਆ ਅਤੇ ਕਮਜ਼ੋਰ ਵੀ ਹੋ ਗਿਆ। ਮੇਰੇ ਸਰੀਰ ਵਿੱਚ ਹੁਣ ਇੰਨੀ ਸ਼ਕਤੀ ਨਹੀਂ ਬਚੀ ਕਿ ਮੈਂ ਆਪਣੇ ਜਜਮਾਨ ਦੇ ਘਰ ਜਾ ਕੇ ਪੂਜਾ ਪਾਠ ਕਰਵਾ ਸਕਾਂ ਅਤੇ ਮੇਰਾ ਕੋਈ ਪੁੱਤਰ ਵੀ ਨਹੀਂ ਹੈ ਜੋ ਮੈਨੂੰ ਕਮਾ ਕੇ ਖਿਲਾਵੇ। ਹੁਣ ਮੇਰੇ ਕੋਲ ਇੱਕੋ ਇੱਕ ਰਾਹ ਹੈ ਕਿ ਮੈਂ ਰਾਜਾ ਭੋਜ ਦੇ ਦਰਬਾਰ ਵਿੱਚ ਜਾਵਾਂ। ਬ੍ਰਾਹਮਣੀ ਨੇ ਕਿਹਾ, ਠੀਕ ਹੈ ਸਵਾਮੀ, ਕਹਿੰਦੇ ਹਨ ਕਿ ਰਾਜਾ ਭੋਜ ਬਹੁਤ ਦਇਆਵਾਨ ਹੈ, ਉਹ ਸਾਡੀ ਮਦਦ ਜ਼ਰੂਰ ਕਰੇਗਾ। ਅਗਲੇ ਦਿਨ ਸਵੇਰੇ ਹੀ ਉਹ ਬ੍ਰਾਹਮਣ ਰਾਜਾ ਭੋਜ ਦੇ ਦਰਬਾਰ ਵਿੱਚ ਪਹੁੰਚ ਗਿਆ। ਰਾਜਾ ਦਾ ਅਭਿਵਾਦਨ ਕਰਦੇ ਹੋਏ ਬ੍ਰਾਹਮਣ ਨੇ ਕਿਹਾ, ਮਹਾਰਾਜ, ਮੈਂ ਅੱਸੀ ਸਾਲ ਦਾ ਬੁੱਢਾ ਅਤੇ ਕਮਜ਼ੋਰ ਵਿਅਕਤੀ ਹਾਂ। ਅਜਿਹੀ ਹਾਲਤ ਵਿੱਚ ਮੈਂ ਖੁਦ ਕਮਾ ਨਹੀਂ ਸਕਦਾ। ਕਹਿੰਦੇ ਨੇ ਕਿ ਬੁਢਾਪੇ ਦਾ ਸਹਾਰਾ ਪੁੱਤਰ ਹੁੰਦਾ, ਪਰ ਮੇਰਾ ਦੁਰਭਾਗ ਹੈ ਕਿ ਮੇਰਾ ਕੋਈ ਪੁੱਤਰ ਨਹੀਂ ਹੈ। ਹੁਣ ਅਜਿਹੀ ਸਥਿਤੀ ਵਿੱਚ ਰਾਜਨ, ਮੈਨੂੰ ਦੋ ਵਕਤ ਦੀ ਰੋਟੀ ਵੀ ਮਿਲਣੀ ਮੁਸ਼ਕਿਲ ਹੈ। ਰਾਜਾ ਭੋਜ ਨੇ ਉਸ ਬ੍ਰਾਹਮਣ ਦੀ ਗਰੀਬੀ ਦਾ ਪਤਾ ਰਾਤ ਨੂੰ ਹੀ ਲਗਾ ਲਿਆ ਸੀ। ਇਸ ਲਈ ਰਾਜਾ ਭੋਜ ਨੇ ਸੌ ਸੋਨੇ ਦੇ ਅਤੇ ਚਾਂਦੀ ਦੇ ਸਿੱਕੇ ਉਸ ਬ੍ਰਾਹਮਣ ਨੂੰ ਦੇ ਦਿੱਤੇ। ਬ੍ਰਾਹਮਣ ਦੇ ਕੋਲ ਹੁਣ ਇੰਨਾ ਧਨ ਆ ਗਿਆ ਸੀ ਕਿ ਉਹ ਸੁੱਖ ਨਾਲ ਆਪਣਾ ਜੀਵਨ ਗੁਜ਼ਾਰ ਸਕਦਾ ਸੀ। ਬ੍ਰਾਹਮਣ ਖੁਸ਼ੀ-ਖੁਸ਼ੀ ਘਰ ਪਹੁੰਚਿਆ ਅਤੇ ਉਸਨੇ ਉਹ ਪੈਸੇ ਇੱਕ ਲੱਕੜ ਦੇ ਸੰਦੂਕ ਵਿੱਚ ਰੱਖ ਦਿੱਤੇ। ਪਰ ਰਾਤ ਨੂੰ ਇੱਕ ਅਜੀਬ ਜਿਹੀ ਘਟਨਾ ਵਾਪਰੀ। ਸਵੇਰੇ ਜਦੋਂ ਉਹ ਬ੍ਰਾਹਮਣ ਨੇ ਸੰਦੂਕ ਖੋਲ੍ਹਿਆ ਤਾਂ ਸਾਰੇ ਪੈਸੇ ਗਾਇਬ ਸੀ। ਬ੍ਰਾਹਮਣ ਸੋਚਾਂ ਵਿੱਚ ਪੈ ਗਿਆ ਕਿ ਉਸ ਦੇ ਘਰ ਦੇ ਦਰਵਾਜ਼ੇ ਸਵੇਰੇ ਤੱਕ ਬੰਦ ਸੀ, ਕੋਈ ਵਿਅਕਤੀ ਘਰ ਦੇ ਅੰਦਰ ਆਇਆ ਵੀ ਨਹੀਂ, ਤਾਂ ਪੈਸੇ ਕਿੱਥੇ ਗਏ? ਉਹ ਬ੍ਰਾਹਮਣ ਵਿਆਕੁਲ ਹੋ ਕੇ ਸਵੇਰੇ ਦੁਬਾਰਾ ਰਾਜਾ ਭੋਜ ਦੇ ਦਰਬਾਰ ਵਿੱਚ ਪਹੁੰਚ ਗਿਆ ਅਤੇ ਰਾਤ ਦਾ ਸਾਰਾ ਹਾਲ ਸੁਣਾਇਆ। ਰਾਜਾ ਨੇ ਉਸ ਨੂੰ ਦੁਬਾਰਾ ਸੌ ਸੋਨੇ ਦੇ ਅਤੇ ਚਾਂਦੀ ਦੇ ਸਿੱਕੇ ਦੇ ਦਿੱਤੇ। ਬ੍ਰਾਹਮਣ ਬਹੁਤ ਖੁਸ਼ ਹੋਇਆ। ਹੁਣ ਬ੍ਰਾਹਮਣ ਉਹਨਾਂ ਪੈਸਿਆਂ ਨਾਲ ਆਪਣਾ ਨਵਾਂ ਮਕਾਨ ਬਣਵਾ ਸਕਦਾ ਸੀ।
ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਬ੍ਰਾਹਮਣ ਰਾਤ ਨੂੰ ਗਹਿਰੀ ਨੀਂਦ ਵਿੱਚ ਸੁੱਤਾ ਸੀ। ਉਸਨੇ ਸੁਪਨੇ ਵਿੱਚ ਦੇਖਿਆ ਕਿ ਰਾਜਾ ਭੋਜ ਉਸ ਨੂੰ ਕਹਿ ਰਿਹਾ ਸੀ, ਬ੍ਰਾਹਮਣ ਦੇਵਤਾ, ਰਾਜ ਤੇ ਬਹੁਤ ਵੱਡਾ ਸੰਕਟ ਆ ਗਿਆ, ਇਸ ਲਈ ਮੈਂ ਉਹ ਪੈਸੇ ਵਾਪਸ ਲੈਣ ਆਇਆ ਜੋ ਮੈਂ ਸਵੇਰੇ ਤੁਹਾਨੂੰ ਦਿੱਤੇ ਸੀ। ਬ੍ਰਾਹਮਣ ਨੇ ਖੁਸ਼ੀ-ਖੁਸ਼ੀ ਉਹ ਪੈਸੇ ਰਾਜਾ ਨੂੰ ਵਾਪਸ ਕਰ ਦਿੱਤੇ। ਜਦੋਂ ਸਵੇਰ ਹੋਈ ਤਾਂ ਬ੍ਰਾਹਮਣ ਨੇ ਦੇਖਿਆ ਕਿ ਅੱਜ ਵੀ ਸੰਦੂਕ ਵਿੱਚੋਂ ਉਹ ਪੈਸੇ ਗਾਇਬ ਨੇ। ਬ੍ਰਾਹਮਣ ਦੀ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਸੁਪਨੇ ਵਿੱਚ ਵਾਪਸ ਕੀਤੇ ਪੈਸੇ ਅਸਲ ਵਿੱਚ ਕਿਵੇਂ ਗਾਇਬ ਹੋ ਗਏ। ਉਹ ਗਰੀਬ ਬ੍ਰਾਹਮਣ ਸਵੇਰੇ ਰਾਜੇ ਦੇ ਦਰਬਾਰ ਵਿੱਚ ਫਿਰ ਤੋਂ ਪਹੁੰਚ ਗਿਆ ਅਤੇ ਰਾਤ ਦਾ ਸਾਰਾ ਬਿਰਤਾਂਤ ਰਾਜਾ ਦੇ ਸਾਹਮਣੇ ਸੁਣਾ ਦਿੱਤਾ। ਰਾਜਾ ਹੈਰਾਨ ਹੋ ਗਿਆ, ਉਹ ਚਕਿਤ ਸੀ। ਰਾਜਾ ਨੇ ਆਪਣੇ ਖਜ਼ਾਨਚੀ ਨੂੰ ਹੁਕਮ ਦਿੱਤਾ ਕਿ ਸੌ ਸੋਨੇ ਅਤੇ ਚਾਂਦੀ ਦੇ ਸਿੱਕੇ ਦੁਬਾਰਾ ਬ੍ਰਾਹਮਣ ਨੂੰ ਦਿੱਤੇ ਜਾਣ। ਰਾਜਾ ਦੀ ਆਗਿਆ ਦਾ ਪਾਲਣ ਹੋਇਆ। ਬ੍ਰਾਹਮਣ ਖੁਸ਼ੀ-ਖੁਸ਼ੀ ਘਰ ਪਹੁੰਚਿਆ। ਪਰ ਰਾਜਾ ਭੋਜ ਨੇ ਇਹ ਫੈਸਲਾ ਕਰ ਲਿਆ ਸੀ ਕਿ ਉਹ ਅੱਜ ਰਾਤ ਖੁਦ ਬ੍ਰਾਹਮਣ ਦੀ ਝੁੱਗੀ ਦੇ ਕੋਲ ਪਹੁੰਚ ਕੇ ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖੇਗਾ। ਰਾਤ ਨੂੰ ਜਦੋਂ ਰਾਜਾ ਬ੍ਰਾਹਮਣ ਦੀ ਝੁੱਗੀ ਦੇ ਕੋਲ ਪਹੁੰਚਿਆ ਤਾਂ ਰਾਤ ਦੇ ਤੀਜੇ ਪਹਿਰ ਦੀ ਘਟਨਾ ਦੇਖ ਕੇ ਰਾਜਾ ਹੈਰਾਨ ਸੀ। ਰਾਜੇ ਨੇ ਦੇਖਿਆ ਕਿ ਬਿਲਕੁਲ ਉਸੇ ਦੀ ਸ਼ਕਲ ਸੂਰਤ ਵਾਲਾ ਵਿਅਕਤੀ ਬ੍ਰਾਹਮਣ ਦੀ ਝੁੱਗੀ ਵਿੱਚ ਪਹੁੰਚ ਕੇ ਉਹ ਪੈਸੇ ਵਾਪਸ ਮੰਗ ਰਿਹਾ ਸੀ। ਰਾਜਾ ਭੋਜ ਨੇ ਜਦੋਂ ਇਹ ਦੇਖਿਆ ਤਾਂ ਰਾਜੇ ਤੋਂ ਰਿਹਾ ਨਾ ਗਿਆ। ਰਾਜਾ ਆਪਣੇ ਉਸ ਹਮਸ਼ਕਲ ਵਿਅਕਤੀ ਦੇ ਕੋਲ ਪਹੁੰਚ ਕੇ ਬੋਲਿਆ, ਮਹਾਸ਼ੇ, ਤੁਸੀਂ ਕੌਣ ਹੋ ਜੋ ਇਸ ਗਰੀਬ ਬ੍ਰਾਹਮਣ ਨੂੰ ਦੁਖੀ ਕਰ ਰਹੇ ਹੋ? ਤੁਸੀਂ ਰਾਜਾ ਨਹੀਂ ਹੋ, ਰਾਜਾ ਤਾਂ ਮੈਂ ਹਾਂ। ਤੁਸੀਂ ਇਸ ਤਰ੍ਹਾਂ ਕਿਉਂ ਇਸ ਬ੍ਰਾਹਮਣ ਨੂੰ ਦੁਖੀ ਕਰ ਰਹੇ ਹੋ ਅਤੇ ਮੈਨੂੰ ਵੀ ਬਦਨਾਮ ਕਰ ਰਹੇ ਹੋ? ਰਾਜਾ ਦੇ ਉਸ ਹਮਸ਼ਕਲ ਨੇ ਰਾਜੇ ਨੂੰ ਕਿਹਾ, ਰਾਜਨ, ਤੁਸੀਂ ਨਹੀਂ ਜਾਣਦੇ ਕਿ ਇਹ ਨਿਰਧਨ ਬ੍ਰਾਹਮਣ ਆਪਣੇ ਕੀਤੇ ਕਰਮਾਂ ਦਾ ਫਲ ਭੋਗ ਰਿਹਾ। ਇਸ ਬ੍ਰਾਹਮਣ ਦੇ ਪੈਸੇ ਜਾਂ ਤਾਂ ਗਾਇਬ ਹੋ ਜਾਣਗੇ ਜਾਂ ਇਸ ਦਾ ਬਣਿਆ ਬਣਾਇਆ ਮਕਾਨ ਡਿੱਗ ਜਾਵੇਗਾ। ਇਹ ਇਹਨਾਂ ਪੈਸਿਆਂ ਦੀ ਵਰਤੋਂ ਨਹੀਂ ਕਰ ਸਕੇਗਾ ਕਿਉਂਕਿ ਸੁੱਖ ਇਸ ਦੇ ਭਾਗ ਵਿੱਚ ਹੀ ਨਹੀਂ ਹੈ। ਰਾਜਨ, ਹਰ ਵਿਅਕਤੀ ਨੂੰ ਉਸ ਦੇ ਪਹਿਲਾਂ ਕੀਤੇ ਕਰਮਾਂ ਦਾ ਫਲ ਮਿਲਦਾ ਹੈ। ਇਸ ਬ੍ਰਾਹਮਣ ਦੀ ਨਿਰਧਨਤਾ ਇਸ ਦੇ ਪਹਿਲੇ ਕੀਤੇ ਕਰਮਾਂ ਦੇ ਕਾਰਨ ਹੀ ਹੋਈ ਹੈ। ਰਾਜਾ ਭੋਜ ਨੇ ਕਿਹਾ, ਇਸ ਵਿੱਚ ਕੋਈ ਸ਼ੱਕ ਨਹੀਂ ਹੈ ਮਹਾਰਾਜ, ਪਰ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਇਸ ਨੂੰ ਕੋਈ ਸਜ਼ਾ ਨਾ ਦਿਓ। ਇਸ ਦੀ ਕਰਨੀ ਦੀ ਸਜ਼ਾ ਮੈਂ ਭੁਗਤਣ ਲਈ ਤਿਆਰ ਹਾਂ। ਰਾਜਾ ਦੇ ਬਹੁਤ ਮਿੰਨਤਾਂ ਤਰਲੇ ਕਰਨ ਤੋਂ ਬਾਅਦ ਰਾਜੇ ਦਾ ਉਹ ਹਮਸ਼ਕਲ ਬੋਲਿਆ, ਰਾਜਨ, ਹੋਣੀ ਦੀ ਸਜ਼ਾ ਤਾਂ ਸਭ ਨੂੰ ਮਿਲਦੀ ਹੈ। ਮਨੁੱਖ ਕਰਮਾਂ ਅਤੇ ਭਾਗ ਦਾ ਗੁਲਾਮ ਹੈ। ਤੁਹਾਨੂੰ ਵੀ ਆਪਣੇ ਪਹਿਲਾਂ ਕੀਤੇ ਕਰਮਾਂ ਦਾ ਫਲ ਭੋਗਣਾ ਪਵੇਗਾ। ਇਸ ਤੋਂ ਕੋਈ ਨਹੀਂ ਬਚ ਸਕਦਾ। ਇਸ ਦੁਨੀਆ ਵਿੱਚ ਸਭ ਨੂੰ ਪ੍ਰਕਿਰਤੀ ਨਾਲ ਲੜਨਾ ਪੈਂਦਾ ਹੈ। ਇਹ ਕੁਦਰਤ ਹੀ ਸਭ ਨੂੰ ਚੰਗੇ ਅਤੇ ਮਾੜੇ ਮੌਕੇ ਪ੍ਰਦਾਨ ਕਰਦੀ ਹੈ। ਕਰਮਾਂ ਦਾ ਖੇਡ ਬੜਾ ਅਜੀਬ ਹੈ। ਇਹ ਕਹਿ ਕੇ ਰਾਜੇ ਦਾ ਉਹ ਹਮਸ਼ਕਲ ਗਾਇਬ ਹੋ ਗਿਆ। ਇੱਕ ਦਿਨ ਰਾਜਾ ਆਪਣੇ ਸਭ ਤੋਂ ਤੇਜ਼ ਅਤੇ ਤਾਕਤਵਰ ਘੋੜੇ ਤੇ ਸਵਾਰ ਹੋ ਕੇ ਜੰਗਲ ਵਿੱਚ ਸ਼ਿਕਾਰ ਖੇਡਣ ਨਿਕਲ ਗਿਆ।
ਰਾਜਾ ਦੇ ਨਾਲ ਕੁਝ ਸਿਪਾਹੀ ਵੀ ਸੀ। ਸਾਰਾ ਦਿਨ ਸ਼ਿਕਾਰ ਦੀ ਖੋਜ ਕਰਦੇ ਕਰਦੇ ਉਹ ਆਪਣੇ ਰਾਜ ਦੀ ਸੀਮਾ ਤੇ ਪਹੁੰਚ ਗਏ। ਰਾਜੇ ਦੇ ਸਿਪਾਹੀ ਪਿੱਛੇ ਰਹਿ ਗਏ। ਤਦੋਂ ਉਸ ਘੋੜੇ ਨੇ ਇੱਕ ਉੱਚੀ ਪਹਾੜੀ ਤੋਂ ਛਾਲ ਮਾਰ ਦਿੱਤੀ। ਰਾਜਾ ਭੋਜ ਲਹੂ ਲੁਹਾਨ ਹੋ ਕੇ ਘੋੜੇ ਤੋਂ ਡਿੱਗ ਕੇ ਮੂਰਛਿਤ ਹੋ ਗਿਆ, ਭਾਵ ਬੇਹੋਸ਼ ਹੋ ਗਿਆ। ਉਹਨਾਂ ਦਾ ਮੁਕਟ ਵੀ ਡਿੱਗ ਪਿਆ। ਰਾਜਾ ਭੋਜ ਨੂੰ ਜਦੋਂ ਹੋਸ਼ ਆਇਆ ਤਾਂ ਉਹਨਾਂ ਨੇ ਦੇਖਿਆ ਕਿ ਉਹ ਪੜੋਸੀ ਰਾਜ ਦੇ ਸਿਪਾਹੀਆਂ ਦੇ ਕਬਜ਼ੇ ਵਿੱਚ ਸੀ। ਸਿਪਾਹੀਆਂ ਨੇ ਪੁੱਛਿਆ, ਤੁਸੀਂ ਕੌਣ ਹੋ? ਇੱਥੇ ਕਿਵੇਂ ਆਏ ਹੋ? ਰਾਜਾ ਦੀ ਜੀਭ ਬੰਦ ਹੋ ਗਈ ਸੀ। ਰਾਜਾ ਨੇ ਕੋਈ ਜਵਾਬ ਨਹੀਂ ਦਿੱਤਾ। ਇਸ ਤੇ ਸਿਪਾਹੀਆਂ ਨੇ ਰਾਜਾ ਨੂੰ ਹਮਲਾਵਰ ਦੁਸ਼ਮਣ ਸਮਝ ਕੇ ਮਾਰਿਆ ਪਿੱਟਿਆ ਅਤੇ ਜ਼ਖਮੀ ਕਰਕੇ ਸ਼ਹਿਰ ਦੇ ਬਾਹਰ ਸੁੰਨਸਾਨ ਜਗ੍ਹਾ ਤੇ ਸੁੱਟ ਦਿੱਤਾ। ਤਦੋਂ ਉਸੇ ਰਾਜ ਦਾ ਵਸਨੀਕ ਗੰਗੂ ਤੇਲੀ ਉੱਧਰੋਂ ਲੰਘ ਰਿਹਾ ਸੀ। ਉਸ ਦੀ ਨਜ਼ਰ ਰਾਜੇ ਤੇ ਪਈ। ਉਹ ਜ਼ਖਮੀ ਰਾਜੇ ਨੂੰ ਚੁੱਕ ਕੇ ਆਪਣੇ ਘਰ ਲੈ ਗਿਆ। ਰਾਜੇ ਦੀ ਕਿਸਮਤ ਨੇ ਹੀ ਉਸ ਨੂੰ ਗੰਗੂ ਤੇਲੀ ਦੇ ਘਰ ਪਹੁੰਚਾ ਦਿੱਤਾ ਸੀ। ਗੰਗੂ ਤੇਲੀ ਨੇ ਰਾਜੇ ਦੀ ਮਰਹਮ ਪੱਟੀ ਕਰਕੇ ਰਾਜੇ ਨੂੰ ਸਿਹਤਯਾਬ ਕਰ ਦਿੱਤਾ ਸੀ। ਰਾਜੇ ਨੂੰ ਜਦੋਂ ਹੋਸ਼ ਆਇਆ ਤਾਂ ਰਾਜਾ ਨੇ ਆਪਣੇ ਜੀਵਨਦਾਤਾ ਨੂੰ ਦੇਖਿਆ, ਪਰ ਰਾਜਾ ਤਾਂ ਬੇਜ਼ੁਬਾਨ ਹੋ ਚੁੱਕਾ ਸੀ। ਗੰਗੂ ਤੇਲੀ ਰਾਜੇ ਨੂੰ ਦੇਖਦੇ ਹੀ ਸਮਝ ਗਿਆ ਕਿ ਇਹ ਕੋਈ ਕੁਲੀਨ ਵਿਅਕਤੀ ਹੈ ਜੋ ਭਾਗ ਦੀ ਮਾਰ ਕਾਰਨ ਇਸ ਨੂੰ ਦੁਸ਼ਮਣ ਸਮਝ ਕੇ ਪਿੱਟਿਆ ਗਿਆ। ਕੁਝ ਦਿਨਾਂ ਬਾਅਦ ਹੀ ਰਾਜਾ ਭੋਜ ਪੂਰੀ ਤਰ੍ਹਾਂ ਸਿਹਤਯਾਬ ਹੋ ਗਿਆ। ਪਰ ਰਾਜਾ ਭੋਜ ਜਾਣਦਾ ਸੀ ਕਿ ਸੱਚਾਈ ਜਾਣਨ ਤੇ ਇਸ ਰਾਜ ਦਾ ਰਾਜਾ ਉਹਨਾਂ ਨੂੰ ਦੁਸ਼ਮਣ ਸਮਝ ਕੇ ਕੈਦ ਵਿੱਚ ਪਾ ਦੇਵੇਗਾ। ਇਸ ਕਰਕੇ ਰਾਜਾ ਬਹੁਤ ਸਮਾਂ ਚੁੱਪ ਹੀ ਰਿਹਾ। ਗੰਗੂ ਤੇਲੀ ਨੇ ਰਾਜੇ ਨੂੰ ਕੋਹਲੂ ਪੀੜਨ ਦਾ ਕੰਮ ਦੇ ਦਿੱਤਾ ਸੀ। ਰਾਜੇ ਨੇ ਵੀ ਇਹ ਕੰਮ ਸਵੀਕਾਰ ਕਰ ਲਿਆ ਸੀ। ਗੰਗੂ ਤੇਲੀ ਖੁਦ ਵੀ ਰਾਜੇ ਦੇ ਨਾਲ ਕੋਹਲੂ ਦਾ ਬੈਲ ਬਣਦਾ ਸੀ। ਪਰ ਹੀਰਾ ਤਾਂ ਕੋਇਲੇ ਦੇ ਵਿੱਚ ਵੀ ਚਮਕਦਾ ਹੈ ਅਤੇ ਚੰਗਿਆਰੀ ਘੁੱਪ ਹਨੇਰੇ ਵਿੱਚ ਵੀ ਚਮਕਦੀ ਨਜ਼ਰ ਆਉਂਦੀ ਹੈ। ਗੰਗੂ ਤੇਲੀ ਨੇ ਰਾਜਾ ਦੀਆਂ ਵਿਸ਼ਾਲ ਬਾਹਾਂ, ਚੌੜੀ ਛਾਤੀ ਅਤੇ ਚਮਕਦਾ ਮੱਥਾ ਦੇਖ ਕੇ ਅੰਦਾਜ਼ਾ ਲਗਾਇਆ ਕਿ ਇਹ ਜੋ ਉਸ ਦਾ ਦਾਸ ਹੈ, ਉਹ ਕੋਈ ਸਧਾਰਨ ਵਿਅਕਤੀ ਨਹੀਂ ਹੈ। ਰਾਜਾ ਭੋਜ ਨੂੰ ਆਪਣੇ ਜੀਵਨਦਾਤਾ ਦਾ ਕਰਜ਼ਾ ਚੁਕਾਉਣਾ ਸੀ। ਇਸ ਲਈ ਪੂਰੀ ਤਰ੍ਹਾਂ ਸਿਹਤਯਾਬ ਹੋਣ ਤੇ ਵੀ ਰਾਜੇ ਨੇ ਆਪਣਾ ਭੇਦ ਨਹੀਂ ਖੋਲ੍ਹਿਆ। ਇੱਕ ਦਿਨ ਰਾਜਾ ਸੁਭਾਅ ਵਸ ਹੀ ਕੋਈ ਗੀਤ ਗੁਣਗੁਣਾ ਰਿਹਾ ਸੀ। ਤਦੋਂ ਉੱਥੇ ਤੇਲ ਲੈਣ ਆਏ ਪਿੰਡ ਦੇ ਲੋਕਾਂ ਨੇ ਰਾਜੇ ਦਾ ਗੀਤ ਸੁਣਿਆ। ਰਾਜੇ ਦੀ ਮਿੱਠੀ ਆਵਾਜ਼ ਸਭ ਦੇ ਮਨ ਨੂੰ ਭਾ ਗਈ। ਫਿਰ ਜਦੋਂ ਰਾਜਾ ਕੋਈ ਗੀਤ ਗਾਉਂਦਾ ਤਾਂ ਗੰਗੂ ਤੇਲੀ ਸਮੇਤ ਸਾਰੇ ਗੀਤ ਦਾ ਆਨੰਦ ਲੈਣ ਲੱਗ ਪੈਂਦੇ। ਉਸ ਦੇਸ਼ ਦਾ ਰਾਜਾ ਵੀ ਸੰਗੀਤ ਦਾ ਬਹੁਤ ਵੱਡਾ ਪ੍ਰੇਮੀ ਸੀ। ਉਸ ਦੀ ਰਾਜਕੁਮਾਰੀ ਵੀ ਸੰਗੀਤ ਦੀ ਸਿੱਖਿਆ ਲੈ ਰਹੀ ਸੀ। ਉਸ ਰਾਜ ਦੇ ਰਾਜੇ ਦੇ ਦਰਬਾਰ ਵਿੱਚ ਗਾਇਕੀ ਅਤੇ ਨਾਚ ਹੁੰਦੇ ਸੀ ਅਤੇ ਗਾਉਣ ਵਾਲਿਆਂ ਨੂੰ ਉਚਿਤ ਇਨਾਮ ਵੀ ਦਿੱਤਾ ਜਾਂਦਾ ਸੀ। ਉਸ ਰਾਜ ਦੇ ਰਾਜੇ ਦੇ ਦਰਬਾਰ ਵਿੱਚ ਸੰਗੀਤ ਦਾ ਵਿਸ਼ਾਲ ਆਯੋਜਨ ਕੀਤਾ ਗਿਆ। ਸਭ ਤੋਂ ਵਧੀਆ ਸੰਗੀਤਕਾਰ ਨੂੰ ਚੁਣਿਆ ਜਾਣਾ ਸੀ। ਕਿਸੇ ਤਰ੍ਹਾਂ ਗੰਗੂ ਤੇਲੀ ਨੇ ਆਪਣੇ ਦਾਸ ਰਾਜਾ ਭੋਜ ਨੂੰ ਤਿਆਰ ਕੀਤਾ।
ਅਤੇ ਨਿਯਤ ਸਮੇਂ ਤੇ ਰਾਜਾ ਭੋਜ ਆਪਣੇ ਸਵਾਮੀ ਗੰਗੂ ਤੇਲੀ ਨਾਲ ਉਸ ਦਰਬਾਰ ਵਿੱਚ ਪਹੁੰਚ ਗਿਆ। ਰਾਜਾ ਭੋਜ ਸਧਾਰਨ ਕੱਪੜਿਆਂ ਵਿੱਚ ਸੀ, ਪਰ ਉਹਨਾਂ ਦੇ ਸਰੀਰ ਤੋਂ ਇੱਕ ਅਜੀਬ ਹੀ ਚਮਕ ਆ ਰਹੀ ਸੀ। ਦਰਬਾਰ ਵਿੱਚ ਚਾਰੇ ਪਾਸੇ ਹਰਖ ਉਲਾਸ ਸੀ। ਵੱਡੇ ਵੱਡੇ ਗਾਇਕਾਂ ਨੇ ਆਪੋ ਆਪਣਾ ਗੀਤ ਸੁਣਾਇਆ, ਪਰ ਰਾਜਕੁਮਾਰੀ ਵਸੁੰਧਰਾ ਅਜੇ ਵੀ ਸ਼੍ਰੇਸ਼ਠ ਗਾਇਕ ਦੀ ਖੋਜ ਵਿੱਚ ਸੀ। ਅੰਤ ਵਿੱਚ ਕੋਨੇ ਵਿੱਚ ਬੈਠੇ ਗੰਗੂ ਤੇਲੀ ਨੇ ਰਾਜਾ ਭੋਜ ਵੱਲ ਸੰਗੀਤ ਲਈ ਇਸ਼ਾਰਾ ਕੀਤਾ। ਰਾਜਾ ਭੋਜ ਉੱਠਦੇ ਸਾਰ ਹੀ ਸਾਰੇ ਪਾਸੇ ਹੱਥ ਜੋੜ ਕੇ ਅਭਿਵਾਦਨ ਕਰਦੇ ਹੋਏ ਮੰਚ ਵੱਲ ਚੱਲ ਪਿਆ। ਰਾਜਾ ਭੋਜ ਨੇ ਗੰਗੂ ਤੇਲੀ ਦੇ ਨੌਕਰ ਦੇ ਰੂਪ ਵਿੱਚ ਆਪਣਾ ਪਰਿਚੈ ਦਿੱਤਾ ਅਤੇ ਬੀੜਾ ਉਠਾ ਕੇ ਗੀਤ ਸ਼ੁਰੂ ਕੀਤਾ। ਦਰਬਾਰ ਵਿੱਚ ਬੈਠੇ ਸਾਰੇ ਲੋਕ ਮੰਤਰ ਮੁਗਧ ਹੋ ਗਏ। ਚਾਰੇ ਪਾਸਿਓਂ ਵਾਹ ਵਾਹ ਦੀਆਂ ਆਵਾਜ਼ਾਂ ਆਉਣ ਲੱਗੀਆਂ। ਰਾਜਕੁਮਾਰੀ ਚੀਕਦੀ ਹੋਈ ਬੋਲੀ, ਮਹਾਨ ਗਾਇਕ, ਸ਼੍ਰੇਸ਼ਠ ਗਾਇਕ। ਪਹਿਲੀ ਵਾਰ ਖੁੱਲ੍ਹੀ ਸਭਾ ਵਿੱਚ ਰਾਜਕੁਮਾਰੀ ਦਾ ਇਸ ਤਰ੍ਹਾਂ ਚੀਕਣਾ ਰਾਜੇ ਅਤੇ ਦਰਬਾਰੀਆਂ ਨੂੰ ਬੜਾ ਅਜੀਬ ਲੱਗਾ। ਰਾਜਕੁਮਾਰੀ ਤੇ ਜਿਵੇਂ ਸੰਗੀਤ ਦਾ ਜਾਦੂ ਛਾ ਗਿਆ ਸੀ। ਉਹ ਖੜ੍ਹੀ ਹੋ ਕੇ ਫਿਰ ਚੀਕਣ ਲੱਗੀ, ਇਹੀ ਏ ਮੇਰਾ ਅਸਲੀ ਗਾਇਕ, ਇਹੀ ਏ ਸ਼੍ਰੇਸ਼ਠ ਸੰਗੀਤਕਾਰ। ਰਾਜੇ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਰਾਜਕੁਮਾਰੀ ਇੱਕ ਸਧਾਰਨ ਆਦਮੀ ਨੂੰ ਇਸ ਤਰ੍ਹਾਂ ਆਪਣਾ ਮੰਨ ਲਵੇਗੀ। ਉਹ ਸਭਾ ਵਿੱਚ ਆਪਣਾ ਮੰਨਣ ਅਤੇ ਵਿਜੇਤਾ ਵਿਅਕਤੀ ਦਾ ਮਤਲਬ ਸੀ ਰਾਜਕੁਮਾਰੀ ਦਾ ਜੀਵਨ ਸਾਥੀ। ਰਾਜੇ ਨੇ ਰਾਜਕੁਮਾਰੀ ਨੂੰ ਕਿਹਾ, ਬਿਨਾਂ ਵੰਸ਼ ਜਾਣੇ ਤੁਹਾਡਾ ਇਸ ਤਰ੍ਹਾਂ ਕਹਿਣਾ ਉਚਿਤ ਨਹੀਂ ਹੈ, ਕਿਉਂਕਿ ਤੁਸੀਂ ਕੋਈ ਸਧਾਰਨ ਕੰਨਿਆ ਨਹੀਂ ਹੋ, ਇਸ ਰਾਜ ਦੀ ਰਾਜਕੁਮਾਰੀ ਹੋ। ਰਾਜਕੁਮਾਰੀ ਨੇ ਕਿਹਾ, ਪਿਤਾ ਜੀ, ਇਹ ਕੋਈ ਸਧਾਰਨ ਵਿਅਕਤੀ ਨਹੀਂ ਹੈ, ਇਹ ਕੁਲੀਨ ਵੰਸ਼ ਦਾ ਗੁਣੀ ਰਾਜਕੁਮਾਰ ਹੈ, ਤੁਸੀਂ ਪ੍ਰੀਖਿਆ ਕਰਕੇ ਵੇਖ ਲਓ। ਰਾਜਕੁਮਾਰੀ ਵਸੁੰਧਰਾ ਨੇ ਪੂਰੇ ਵਿਸ਼ਵਾਸ ਨਾਲ ਜਵਾਬ ਦਿੱਤਾ, ਕਿਉਂਕਿ ਰਾਜਕੁਮਾਰੀ ਦਾ ਮਨ ਕਹਿ ਰਿਹਾ ਸੀ ਕਿ ਇਹ ਕੋਈ ਸਧਾਰਨ ਵਿਅਕਤੀ ਨਹੀਂ ਹੈ। ਰਾਜਾ ਸਿੱਧਰਾਜ ਦੇ ਦਰਬਾਰ ਵਿੱਚ ਵਿਦਵਾਨਾਂ ਦੀ ਕਮੀ ਨਹੀਂ ਸੀ। ਉੱਥੇ ਚਾਰ ਵਿਦਵਾਨ ਧਰਮਵੇਦ, ਕਰਮਵੇਦ, ਤਪਦੇਵ ਅਤੇ ਪੁੰਨਿਆਦੇਵ ਬੈਠੇ ਸੀ। ਰਾਜੇ ਨੇ ਦਰਬਾਰੀਆਂ ਨੂੰ ਸੰਬੋਧਨ ਕਰਦੇ ਹੋਏ ਕਿਹਾ, ਵਿਦਵਾਨੋ, ਅਸੀਂ ਇਸ ਨੌਜਵਾਨ ਦਾ ਪਰਿਚੈ ਇਸ ਦੇ ਗੁਣਾਂ ਤੋਂ ਹੀ ਜਾਣਾਂਗੇ। ਸਾਡੇ ਚਾਰ ਵਿਦਵਾਨ ਹੀ ਉਸ ਸ਼੍ਰੇਸ਼ਠ ਗਾਇਕ ਦੀ ਚੋਣ ਕਰਨਗੇ ਜਿਸ ਨੂੰ ਵਸੁੰਧਰਾ ਪਸੰਦ ਕਰ ਸਕੇਗੀ। ਅਸੀਂ ਖੁਦ ਇਹਨਾਂ ਚਾਰ ਵਿਦਵਾਨਾਂ ਤੋਂ ਉਸ ਨੌਜਵਾਨ ਬਾਰੇ ਸਵਾਲ ਕਰਾਂਗੇ। ਸਭ ਤੋਂ ਪਹਿਲਾਂ ਸਿੱਧਰਾਜ ਨੇ ਵਿਦਵਾਨ ਧਰਮਵੇਦ ਤੋਂ ਸਵਾਲ ਕੀਤਾ, ਧਰਮਵੇਦ, ਇਸ ਆਰੀਆਵਰਤ ਵਿੱਚ ਸਭ ਤੋਂ ਵੱਧ ਧਾਰਮਿਕ ਨੌਜਵਾਨ ਰਾਜਕੁਮਾਰ ਕੌਣ ਹੈ? ਧਰਮਵੇਦ ਨੇ ਕਿਹਾ, ਮਹਾਰਾਜ, ਤੁਸੀਂ ਖੁਦ ਬੁੱਧੀ ਦੇ ਭੰਡਾਰ ਹੋ, ਪਰ ਜਿੱਥੋਂ ਤੱਕ ਮੈਨੂੰ ਦੇਸ਼ ਪ੍ਰਦੇਸ਼ ਦਾ ਗਿਆਨ ਹੈ, ਧਰਾ ਨਗਰੀ ਦੇ ਰਾਜਕੁਮਾਰ ਰਾਜਾ ਭੋਜ ਨੇ। ਉਹਨਾਂ ਨੇ ਵੱਡੇ ਵੱਡੇ ਧਾਰਮਿਕ ਕੰਮ ਕੀਤੇ ਨੇ। ਸਾਰੀ ਪ੍ਰਜਾ ਉਹਨਾਂ ਨੂੰ ਦੇਵਤੇ ਵਾਂਗ ਪੂਜਦੀ ਹੈ। ਰਾਜਾ ਸਿੱਧਰਾਜ ਨੇ ਅਗਲਾ ਸਵਾਲ ਤਪਦੇਵ ਤੋਂ ਕੀਤਾ, ਤਪਦੇਵ, ਤੁਸੀਂ ਦੱਸੋ ਕਿ ਇਸ ਧਰਤੀ ਤੇ ਤੁਸੀਂ ਕਿਸ ਨੌਜਵਾਨ ਨੂੰ ਤਪਸਵੀ ਮੰਨਦੇ ਹੋ? ਤਪਦੇਵ ਨੇ ਕਿਹਾ, ਮਹਾਰਾਜ, ਰਾਜਾ ਭੋਜ ਹੀ ਕਈ ਯੁੱਧਾਂ ਵਿੱਚ ਜੀਵਨ ਮੌਤ ਦੇ ਵਿਚਕਾਰ ਪਹੁੰਚ ਕੇ ਵਿਜੇਤਾ ਹੋਇਆ। ਅਜਿਹੇ ਵੀਰ ਨੂੰ ਹੀ ਮੌਤ ਵੀ ਆਸਾਨੀ ਨਾਲ ਨਹੀਂ ਛੂਹ ਸਕਦੀ। ਰਾਜਾ ਸਿੱਧਰਾਜ ਨੇ ਤੀਜਾ ਸਵਾਲ ਕਰਮਦੇਵ ਤੋਂ ਕੀਤਾ। ਕਰਮਦੇਵ ਨੂੰ ਉਹਨਾਂ ਨੇ ਕਿਹਾ, ਕਰਮਦੇਵ, ਤੁਸੀਂ ਦੱਸੋ ਇਸ ਧਰਤੀ ਤੇ ਕਿਸ ਨੌਜਵਾਨ ਦੇ ਕਰਮ ਚੰਗੇ ਨੇ?
ਕਰਮਦੇਵ ਨੇ ਕਿਹਾ, ਮਹਾਰਾਜ, ਜਿੱਥੋਂ ਤੱਕ ਮੈਨੂੰ ਗਿਆਨ ਹੈ, ਰਾਜਾ ਭੋਜ ਦੇ ਕਰਮ ਬਹੁਤ ਚੰਗੇ ਨੇ। ਰਾਜਾ ਸਿੱਧਰਾਜ ਨੇ ਅੰਤਮ ਸਵਾਲ ਪੁੰਨਿਆਦੇਵ ਤੋਂ ਕੀਤਾ, ਪੁੰਨਿਆਦੇਵ ਜੀ, ਤੁਸੀਂ ਦੱਸੋ, ਅਜਿਹਾ ਕਿਹੜਾ ਪੁਰਸ਼ ਹੈ, ਕਿਹੜੀ ਪੁੰਨ ਆਤਮਾ ਹੈ, ਨੌਜਵਾਨ ਹੈ, ਜੋ ਸਾਡੀ ਸਭਾ ਵਿੱਚ ਆ ਕੇ ਸਾਡੇ ਸਾਹਮਣੇ ਸਾਡੀ ਰਾਜਕੁਮਾਰੀ ਦਾ ਪਾਣੀ ਗ੍ਰਹਿਣ ਕਰ ਸਕੇ? ਪੁੰਨਿਆਦੇਵ ਨੇ ਸਪਸ਼ਟ ਕੀਤਾ, ਮਹਾਰਾਜ, ਅਜਿਹੀ ਪੁੰਨਿਆਤਮਾ ਤਾਂ ਇਸ ਧਰਤੀ ਤੇ ਰਾਜਾ ਭੋਜ ਹੀ ਹੈ। ਉਹਨਾਂ ਦੇ ਪੁੰਨਿਆਂ ਦੀਆਂ ਕਹਾਣੀਆਂ ਅਨੇਕ ਨੇ ਅਤੇ ਸਭ ਤੋਂ ਮਹਾਨ ਨੇ। ਹੁਣ ਸਾਰੇ ਦਰਬਾਰ ਵਿੱਚ ਸਨਾਟਾ ਸੀ ਕਿ ਇਹ ਨੌਜਵਾਨ ਦਾ ਕੀ ਹੋਵੇਗਾ, ਪਰ ਉਹ ਨੌਜਵਾਨ ਬਿਲਕੁਲ ਸ਼ਾਂਤ ਅਤੇ ਗੰਭੀਰ ਖੜਾ ਸੀ। ਰਾਜੇ ਨੇ ਉਸ ਨੌਜਵਾਨ ਤੋਂ ਪੁੱਛਿਆ, ਤੁਸੀਂ ਵਧੀਆ ਕਲਾਕਾਰ ਜ਼ਰੂਰ ਹੋ, ਪਰ ਸਾਡੇ ਸਭਾਸਦਾਂ ਦਾ ਫੈਸਲਾ ਸੁਣ ਲਿਆ ਹੋਵੇਗਾ। ਸਾਡੀ ਬੇਟੀ ਨੇ ਨਾ ਜਾਣੇ ਕਿਵੇਂ ਅਚਾਨਕ ਦਰਬਾਰ ਵਿੱਚ ਇਹ ਅਭੱਦਰਤਾ ਕਿਉਂ ਕਰ ਦਿੱਤੀ? ਸਾਡੀ ਬੇਟੀ ਸਿਰਫ ਰਾਜਕੁਮਾਰ ਭੋਜ ਦੇ ਹੀ ਅਨੁਕੂਲ ਹੈ। ਸਾਡੇ ਵਿਦਵਾਨਾਂ ਦੇ ਅਨੁਸਾਰ ਰਾਜਾ ਭੋਜ ਵਿੱਚ ਚਾਰੇ ਗੁਣ ਧਰਮ, ਕਰਮ, ਤਪ ਅਤੇ ਪੁੰਨ ਮੌਜੂਦ ਨੇ। ਉਹ ਨੌਜਵਾਨ ਨੇ ਕਿਹਾ, ਨਹੀਂ ਮਹਾਰਾਜ, ਸਾਡੀ ਦ੍ਰਿਸ਼ਟੀ ਮੁਆਫ ਕਰੋ। ਭੋਜ ਦੇ ਗੁਣਾਂ ਤੋਂ ਵੀ ਇੱਕ ਵੱਡੀ ਸ਼ਕਤੀ ਹੈ ਜੋ ਮਹਾਨ ਵਿਅਕਤੀਆਂ ਨੂੰ ਵੀ ਆਪਣੇ ਵੱਸ ਵਿੱਚ ਰੱਖਦੀ ਹੈ। ਰਾਜਾ ਸਿੱਧਰਾਜ ਚੀਕਦੇ ਹੋਏ ਬੋਲੇ, ਕੀ ਤੁਸੀਂ ਸਾਡੇ ਵਿਦਵਾਨਾਂ ਦਾ ਅਪਮਾਨ ਕਰ ਰਹੇ ਹੋ? ਕੀ ਧਰਮ, ਕਰਮ, ਤਪ ਅਤੇ ਪੁੰਨਾਂ ਤੋਂ ਵੀ ਕੋਈ ਵੱਡੀ ਸ਼ਕਤੀ ਹੈ? ਨੌਜਵਾਨ, ਤੁਹਾਨੂੰ ਨਹੀਂ ਪਤਾ ਸਾਡੇ ਵਿਦਵਾਨਾਂ ਦਾ ਅਨਾਦਰ ਕਰਨ ਦੀ ਕੀ ਸਜ਼ਾ ਹੈ? ਉਹ ਨੌਜਵਾਨ ਬੋਲਿਆ, ਮਹਾਰਾਜ, ਸਜ਼ਾ ਤਾਂ ਬੁਰੇ ਕਰਮਾਂ ਦੀ ਮਿਲਦੀ ਹੈ, ਸੱਚ ਬੋਲਣ ਤੇ ਨਹੀਂ। ਸੱਚ ਬੋਲਣ ਤੇ ਤਾਂ ਸਿਰਫ ਇਨਾਮ ਮਿਲਦਾ। ਨੌਜਵਾਨ ਦੀ ਗੱਲ ਸੁਣ ਕੇ ਭਰੀ ਸਭਾ ਵਿੱਚ ਠਹਾਕੇ ਗੂੰਜ ਉੱਠੇ। ਇਸ ਦਾ ਕੀ ਮਤਲਬ ਹੈ? ਰਾਜਾ ਸਿੱਧਰਾਜ ਨੇ ਕਿਹਾ, ਕਿਹੋ ਜਿਹਾ ਇਨਾਮ? ਨੌਜਵਾਨ ਨੇ ਕਿਹਾ, ਮਹਾਰਾਜ, ਧਰਮ, ਕਰਮ, ਤਪ ਅਤੇ ਪੁੰਨਾਂ ਤੋਂ ਵੀ ਵੱਡੀ ਸ਼ਕਤੀ ਹੈ, ਉਹ ਹੈ ਹੋਣੀ ਜਾਂ ਭਾਗ। ਰਾਜਾ ਭੋਜ ਇਹਨਾਂ ਸਾਰੇ ਗੁਣਾਂ ਦੇ ਹੋਣ ਦੇ ਬਾਵਜੂਦ ਵੀ ਅਜੇ ਵੀ ਇੱਧਰ ਉੱਧਰ ਦੀਆਂ ਠੋਕਰਾਂ ਖਾ ਰਿਹਾ ਹੈ, ਪਰ ਹੋਣੀ ਬੜੀ ਪ੍ਰਬਲ ਹੈ, ਹੋਣੀ ਨੂੰ ਕੋਈ ਨਹੀਂ ਟਾਲ ਸਕਦਾ। ਰਾਜਾ ਸਿੱਧਰਾਜ ਨੇ ਕਿਹਾ, ਤਾਂ ਕੀ ਤੁਸੀਂ ਹੀ ਰਾਜਕੁਮਾਰ ਭੋਜ ਹੋ? ਨੌਜਵਾਨ ਨੇ ਕਿਹਾ, ਹਾਂ ਮਹਾਰਾਜ, ਮੈਂ ਹੀ ਰਾਜਾ ਭੋਜ ਹਾਂ। ਇਹ ਸਭ ਹੋਣੀ ਦਾ ਖੇਡ ਹੈ ਜੋ ਅੱਜ ਮੈਂ ਤੁਹਾਡੇ ਸਭ ਦੇ ਸਾਹਮਣੇ ਤੁਹਾਡੇ ਵਿਚਕਾਰ ਹਾਂ। ਭੋਜ ਨੇ ਬ੍ਰਾਹਮਣ ਅਤੇ ਸ਼ਿਕਾਰ ਦੀ ਸਾਰੀ ਗੱਲ ਸੁਣਾਈ। ਉਸਨੇ ਕਿਹਾ, ਮਹਾਰਾਜ, ਤੁਹਾਡੇ ਸੈਨਿਕਾਂ ਨੇ ਤਾਂ ਮੈਨੂੰ ਮਾਰ ਕੇ ਸੁੱਟ ਦਿੱਤਾ ਸੀ, ਪਰ ਇਹ ਤਾਂ ਭਲਾ ਹੋਵੇ ਮੇਰੇ ਜੀਵਨਦਾਤਾ ਗੰਗੂ ਤੇਲੀ ਦਾ, ਜਿਨ੍ਹਾਂ ਨੇ ਮੇਰੇ ਪ੍ਰਾਣ ਬਚਾਏ। ਪਰ ਇਹਨਾਂ ਨੂੰ ਵੀ ਮੈਂ ਆਪਣੇ ਆਪ ਬਾਰੇ ਨਾ ਦੱਸ ਕੇ ਇਹਨਾਂ ਦੀ ਦਾਸਤਾਂ ਸਵੀਕਾਰ ਕਰ ਲਈ। ਸਾਰੀ ਸਭਾ ਵਿੱਚ ਹਰਖ ਦਾ ਮਾਹੌਲ ਹੋ ਗਿਆ। ਪੂਰੀ ਸਭਾ ਵਿੱਚ ਰਾਜਾ ਭੋਜ ਦੀ ਜੈ ਜੈਕਾਰ ਹੋਣ ਲੱਗੀ। ਇਸ ਦੇ ਨਾਲ ਹੀ ਰਾਜਕੁਮਾਰੀ ਵਸੁੰਧਰਾ ਨੇ ਰਾਜਾ ਭੋਜ ਦੇ ਗਲੇ ਵਿੱਚ ਜੈਮਾਲਾ ਪਾਈ ਅਤੇ ਵਿਆਹ ਕੀਤਾ। ਰਾਜਾ ਭੋਜ ਦਾ ਵਿਆਹ ਪੂਰੇ ਵਿਧੀ ਵਿਧਾਨ ਨਾਲ ਹੋਇਆ। ਦੋਸਤੋ, ਇਸ ਸਮੇਂ ਹੋਣੀ ਰਾਜਾ ਭੋਜ ਤੇ ਪ੍ਰਸੰਨ ਸੀ।
ਹਰ ਵਿਅਕਤੀ ਦੀ ਜ਼ੁਬਾਨ ਤੇ ਸਿਰਫ ਇੱਕੋ ਹੀ ਗੱਲ ਸੀ, ਕਿੱਥੇ ਰਾਜਾ ਭੋਜ ਅਤੇ ਕਿੱਥੇ ਗੰਗੂ ਤੇਲੀ। ਦੋਸਤੋ, ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ, ਵੀਡੀਓ ਨੂੰ ਇੱਕ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਸਾਡੇ ਚੈਨਲ ਤੇ ਤੁਹਾਨੂੰ ਇਸੇ ਤਰ੍ਹਾਂ ਦੇ ਗਿਆਨਵਰਧਕ ਵੀਡੀਓ ਦੇਖਣ ਨੂੰ ਮਿਲਣਗੇ। ਹਰ ਵੀਡੀਓ ਵਿੱਚ ਕੋਈ ਨਾ ਕੋਈ ਚੰਗਾ ਸੰਦੇਸ਼ ਲੁਕਿਆ ਹੁੰਦਾ ਹੈ, ਜੋ ਤੁਹਾਡੇ ਜੀਵਨ ਵਿੱਚ ਬਹੁਤ ਕੰਮ ਆਉਣ ਵਾਲਾ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਪ੍ਰੇਰਨਾਦਾਇਕ ਕਹਾਣੀ ਦੇ ਵਿੱਚ, ਤਦ ਤੱਕ ਬਹੁਤ ਬਹੁਤ ਸ਼ੁਕਰੀਆ।